ਆਓ ਇੱਥੇ ਕੋਈ ਵੀ ਸਰ ਇਦਾਂ ਦਾ ਨਹੀਂ ਹੈ ਕਿ ਸਿਰਫ ਮਲਬਾ ਵਾ ਸਰ, ਇੱਥੇ ਕੋਈ ਇਹਨਾਂ ਦੀ ਪ੍ਰਾਪਰਟੀ ਤੇ ਕਬਜ਼ਾ ਨਹੀਂ ਹੋਇਆ ਆ। ਇਦਾਂ ਲੋਕੀ ਲੈ ਰਹਿ ਰਹੇ ਨੇ ਸਰ, ਬਾਹਰ ਕਿੱਥੇ ਲੈ ਪਾਣਗੇ? ਜੇ ਉਹ ਬਾਹਰ ਲੈ ਪਾਉਂਦੇ ਤੇ ਮਾੜਾ ਮੋਟਾ ਸਵਾਰ ਲੈਂਦੇ। ਲੋਕੀ ਆਪਣਾ ਗੁਜ਼ਾਰਾ ਕਰਨ ਦੇ ਨੇ ਔਖਾ ਸੌਖਾ ਹੋ ਕੇ, ਕੋਈ ਕਿਸੇ ਦੇ ਘਰ ਭਾਂਡੇ ਮਾਂਜਦਾ, ਕੋਈ ਕਿਸੇ ਦਾ ਡਰਾਈਵਰ ਆ, ਕੋਈ ਕੁਛ ਆ, ਬਸ ਆ ਇੰਨਾ ਕੁ ਹੈਗਾ ਜੀ ਸਰ। ਹੁਣ ਦੱਸੋ ਸਰ, ਇਹਨਾਂ ਲੋਕਾਂ ਦਾ ਕੀ ਕਸੂਰ ਸਾਡਾ? ਜਾਂ ਤੇ ਸਾਨੂੰ ਕੋਰਟ 'ਚ ਵਿਖਾਓ ਕਿ ਅਸੀਂ ਵੀ ਇੱਥੇ ਰਹਿੰਦੇ ਹਾਂ, ਫੇਰ ਕੋਈ ਚੀਜ਼ ਰਿਜ਼ਲਟ ਆਂਦਾ ਸਾਹਮਣੇ ਤਾਂ ਅਸੀਂ ਵੀ ਮੰਨਣੀ ਹੋਗਾ ਕਿ ਕੋਰਟ ਨੇ ਮੰਨੀਏ ਨਾ। ਜੇ ਉਹ ਕੋਰਟ ਸਾਡੇ ਖਿਲਾਫ ਕੁਝ ਬੋਲੇ। ਉਹਨੇ ਦੀਵਾਨ ਚੰਦ ਪਸ਼ੋਰੀਆ ਨਾਲ ਕੈਂਟ ਬੋਰਡ ਦਾ ਮਸਲਾ ਸੀਗਾ ਸਰ, ਉਹਨੇ ਕੈਂਟ ਬੋਰਡ ਨੇ ਦੀਵਾਨ ਚੰਦ ਪਸ਼ੋਰੀਆ ਨੂੰ ਡਿਫਾਲਟਰ ਕਰਤਾ, ਸਾਡਾ ਕੀ ਕਸੂਰ?
ਗੱਲ ਪਤਾ ਕੀ ਹੈਗੀ ਹੈ, ਗੱਲ ਸਿਰਫ ਬੰਦਿਆਂ ਦੇ ਨਾਮ ਦੀ ਨਹੀਂ ਹੈ। ਤੁਸੀਂ ਸਵੇਰੇ ਵੀ ਆਏ ਸੀ ਮੇਰੇ ਦਫ਼ਤਰ, ਉਦੋਂ ਵੀ ਮੈਂ ਹੀ ਕਿਹਾ ਸੀਗਾ।
ਹਾਂਜੀ ਹਾਂਜੀ ਸਰ।
ਗੱਲ ਹੈਗੀ ਹੈ ਕਿ ਆਹ ਜਿਹੜਾ ਰਕਬਾ ਹੈਗਾ, ਉਹ ਸੁਪਰੀਮ ਕੋਰਟ ਦੇ ਆਰਡਰ 'ਚ ਬੋਲਦਾ ਪਿਆ।
ਸਰ, ਮੈਂ ਤੁਹਾਡੀ ਗੱਲ ਬਿਲਕੁਲ ਐਗਰੀ ਕਰ ਰਿਹਾ, ਬਟ ਸੁਪਰੀਮ ਕੋਰਟ ਨੂੰ ਇਹ ਵੀ ਤੇ ਵਿਖੇ ਇੱਥੇ ਲੋਕੀ ਵੀ ਰਹਿੰਦੇ ਨੇ ਸੱਠ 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 ਸੱਤਰ ਸੱਤਰ ਸਾਲ ਪੁਰਾਣੇ, ਉਹਨਾਂ ਦਾ ਕੀ ਕਰਨਾ ਹੈ? ਉਹਨਾਂ ਨੂੰ ਸੜਕਾਂ ਤੇ ਥੋੜਾ ਕੱਢ ਦੋਗੇ? ਉਹਨਾਂ ਗਰੀਬਾਂ ਦਾ ਤੁਸੀਂ ਨਹੀਂ ਸੋਚੋਗੇ ਤੇ ਸਰ ਕਿੰਨੇ ਸੋਚਣਾ? ਅਸੀਂ ਤੇ ਤੁਹਾਨੂੰ ਹੀ ਗੁਹਾਰ ਲਵਾ ਸਕਦੇ ਆ ਸਿਵਲੀਅਨ ਹੋਣ ਦੇ ਨਾਤੇ, ਆਰਮੀ ਨੇ ਤੁਹਾਡੀ ਸੁਣਨੀ ਨਹੀਂ।
ਨਹੀਂ, ਪਤਾ ਗੱਲ ਕੀ ਹੈ, ਮੇਰੀ ਗੱਲ ਸੁਣੋ, ਸੁਪਰੀਮ ਕੋਰਟ ਨਾ ਦੇਸ਼ ਦੀ ਸਭ ਤੋਂ ਉੱਪਰਲੀ ਕੋਰਟ ਹੈ। ਇਹ ਤੁਹਾਡੇ ਵਕੀਲ ਸਾਹਿਬ ਖੜੇ ਨੇ, ਉਹ ਮਤਲਬ ਸੁਪਰੀਮ ਹੈ ਉਹ।
ਮੈਂ ਕਿਹਾ ਸਰ ਸਰ ਆਪਾਂ ਮੰਨਣ ਆਪਾਂ ਉਹਨਾਂ ਦਾ ਸਤਿਕਾਰ ਕਰਕੇ ਹੀ ਤੁਹਾਨੂੰ ਕਹਿ ਰਹੇ ਹਾਂ, ਸਾਨੂੰ ਕਾਗਜ਼ਾਂ 'ਚ ਤੇ ਲਿਆਓ। ਨਾਂ ਤੇ ਚੱਲ ਚੱਲ ਰਹੀ ਹੈ
ਕੀ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਇੱਥੇ ਰਹਿ ਰਹੇ ਹੈਗੇ ਉਹਨਾਂ ਦੇ ਅਹ, ਕੈਂਟ ਦੇ ਕਾਗਜ਼ਾਂ 'ਚ ਉਹਨਾਂ ਦਾ ਨਾਮ ਹੋਏਗਾ?
ਸਰ, ਟੈਕਸ ਪੇਡ ਨੇ।
ਨਹੀਂ ਨਹੀਂ ਉਹਨਾਂ
ਨਹੀਂ ਨਹੀਂ, ਟੈਕਸ।
ਨਹੀਂ ਨਹੀਂ, ਉਦਾਂ ਨਹੀਂ ਨਾਮ ਹੋਏਗਾ, ਉਦੋਂ ਦੀਵਾਨ ਚੰਦ ਪਸ਼ੋਰੀਆ ਦਾ ਸਿਰਫ ਹੋਏਗਾ।
ਨਹੀਂ ਨਹੀਂ ਉਹ ਨਹੀਂ।
ਹੂੰ ਮਤਲਬ ਜਿਹੜੇ ਇੱਥੇ ਰਹਿ ਰਹੇ ਹੈਗੇ ਉਹਨਾਂ ਦਾ।
ਇਹਨਾਂ ਭਾਈ ਇੱਥੇ ਅੱਸੀ ਅੱਸੀ ਸਾਲ ਹੋ ਗਏ ਬਜ਼ੁਰਗਾਂ ਨੂੰ ਬਾਹਰ ਮਿਲਾਉਂਦੇ ਆ ਤੁਹਾਨੂੰ, ਉਹਨਾਂ ਦੇ ਵਿਆਹ ਇੱਥੇ ਹੋਏ, ਉਹਨਾਂ ਦੇ ਬੱਚਿਆਂ ਦੇ ਵਿਆਹ ਇੱਥੇ, ਉਹਨਾਂ ਅੱਗੋਂ ਬੱਚਿਆਂ ਦੇ ਵਿਆਹ ਇੱਥੇ।
ਸਿਮਰਨ ਕੈਂਟ ਤੋਂ ਵੜਦਿਆਂ ਸਾਰ ਹੀ ਸੱਜੇ ਪਾਸੇ ਕੋਰਟ ਆਫ the country, ਉਹਨਾਂ ਦਾ ਜਿਹੜਾ ਆਰਡਰ ਹੈਗਾ ਉਹ ਬਾਕੀ ਸਾਰੀ ਕੋਰਟਸ ਨੂੰ ਜਿਹੜਾ ਸੁਪਰਸੀਡ ਕਰਦਾ, ਪਰ ਉਹ ਜਿਹੜਾ ਹਾਈ ਕੋਰਟ ਹੈਗੇ ਉਹ।
ਕਰ ਲੈਣ ਬ੍ਰਦਰ, ਸਾਨੂੰ ਕੋਈ ਗੱਲ ਨਹੀਂ ਆ। ਵੱਡਾ ਬੋਰਡ ਲੱਗਾ ਆ, ਪੇੜ ਲੱਗਾ ਬੜਾ ਵੱਡਾ ਬਰਗਦ ਦਾ। ਕਿੱਥੇ ਹੋ ਤੁਸੀਂ? ਤੁਸੀਂ ਅੰਦਰ ਆਓ ਨਾ, ਜਿੱਥੇ ਪੁਲਿਸ ਦੇ ਪਿੱਛੇ ਆ ਜਾਓ, ਉੱਥੇ ਉੱਥੇ ਅਫਸਰ ਖਲੋਤੇ ਸਾਰੇ।
ਅੱਜ ਇੱਥੇ ਸਾਡੀ ਐਸਡੀਐਮ ਸਾਹਿਬ ਤੇ ਡੀਐਸਪੀ ਸਾਹਿਬ ਆਏ ਨੇ ਇੱਥੇ ਲੈਂਡ ਨੂੰ ਖਾਲੀ ਕਰਾਉਣ ਕਿ ਇਹ ਸੁਪਰੀਮ ਕੋਰਟ ਦੇ ਆਰਡਰ ਨੇ ਕਿ ਇਹ ਲੈਂਡ ਨੂੰ ਖਾਲੀ ਕਰਾਇਆ ਜਾਵੇ, ਬਟ ਸੁਪਰੀਮ ਕੋਰਟ ਦੇ ਆਰਡਰਾਂ 'ਚ ਕਿਤੇ ਵੀ ਇੱਥੇ ਰਹਿਣ ਦੀਆਂ ਫੈਮਲੀਆਂ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ। ਆਰਮੀ ਨੇ ਸੁਪਰੀਮ ਕੋਰਟ ਨੂੰ ਵੀ ਗੁੰਮਰਾਹ ਕੀਤਾ, ਉਹਨਾਂ ਨੂੰ ਇਹ ਖਾਲੀ ਲੈਂਡ ਵਿਖਾਈ ਗਈ ਹੈ ਸੁਪਰੀਮ ਕੋਰਟ ਨੂੰ ਕਿ ਇਹ ਲੈਂਡ ਖਾਲੀ ਹੈ, ਅਸੀਂ ਇਹਦਾ ਕਬਜ਼ਾ ਲੈਣਾ ਵਾ, ਜਦ ਕਿ ਇੱਥੇ ਅਠਾਈ ਪਰਿਵਾਰ ਰਹਿੰਦੇ ਨੇ, ਚੌਥੀਆਂ ਚੌਥੀਆਂ ਦੀਆਂ ਪੀੜ੍ਹੀਆਂ ਵਾ। ਅੱਗੇ ਵੀ ਇਹ ਕੰਮ ਹੋਇਆ ਸੀਗਾ ਦੋ ਹਜ਼ਾਰ ਉੱਨੀ ਚ, ਖੈਰਾ ਸਾਹਿਬ ਹੁੰਦੇ ਸੀ ਡੀਸੀ, ਉਹਨਾਂ ਨੂੰ ਵੀ ਸਾਰੀ ਗੱਲ ਗੱਲ ਨਾਲ ਅਵਗਤ ਕਰਾਇਆ ਗਿਆ। ਉਹਨਾਂ ਨੇ ਵੀ ਬਾਅਦ ਚੋਂ ਸਾਡੀ ਸੁਣਵਾਈ ਕੀਤੀ ਤੇ ਉਹਨਾਂ ਨੇ ਵੀ ਕਿਹਾ ਸੀ ਤੁਹਾਨੂੰ ਕੋਈ ਖਾਲੀ ਨਹੀਂ ਕਰਾ ਸਕਦਾ ਕਿਉਂਕਿ ਸੁਪਰੀਮ ਕੋਰਟ 'ਚ ਕਿਤੇ ਵੀ ਤੁਹਾਡਾ ਜ਼ਿਕਰ ਨਹੀਂਗਾ। ਹੁਣ ਦੋ ਹਜ਼ਾਰ ਤੇਈ 'ਚ ਵੀ ਇਹ ਸੇਮ ਇਨਸੀਡੈਂਟ ਹੁੰਦਾ ਵਾ ਤੇ ਹੁਣ ਅਸੀਂ ਕੋਰਟ 'ਚ ਕੇਸ ਵੀ ਫਾਈਲ ਕੀਤਾ ਹਾਈ ਕੋਰਟ 'ਚ। ਹਾਈ ਕੋਰਟ ਨੇ ਸਾਨੂੰ ਸਟੇ ਦਿੱਤਾ ਹੋਇਆ ਵਾ ਕਿ ਜਦੋਂ ਤੱਕ ਡੀਸੀ ਸਾਹਿਬ ਆਪਣੀ ਰਿਜ਼ਲਟ ਨਹੀਂ ਪੇਸ਼ ਕਰਦੇ ਕਿ ਇੱਥੇ ਪਬਲਿਕ ਰਹਿੰਦੀ ਆ ਕਿ ਨਹੀਂ ਰਹਿੰਦੀ। ਹੁਣ ਡੀਸੀ ਸਾਹਿਬ ਵੱਲੋਂ ਹਾਲੇ ਤੱਕ ਕੋਈ ਰਿਜ਼ਲਟ ਨਹੀਂ ਪੇਸ਼ ਕੀਤਾ ਗਿਆ ਤੇ ਸਾਡੀ ਕੱਲ ਤਰੀਕ ਆ ਹਾਈ ਕੋਰਟ 'ਚ, ਸਾਨੂੰ ਉਦੋਂ ਤੱਕ ਸਟੇ ਮਿਲਿਆ ਵਾ। ਪਤਾ ਨਹੀਂ ਅੱਜ ਇਹ ਕਿਉਂ ਆ ਗਏ ਨੇ, ਧੱਕੇ ਨਾਲ ਪੁਲਿਸ ਪਲਸ ਲੈ ਕੇ ਆਏ ਨੇ ਕਿ ਆਪਾਂ ਖਾਲੀ ਕਰਾਉਣਾ।
ਤੇ ਉੱਨੀ ਉੱਨੀ ਨੰਬਰ ਦਾ ਤੇ ਇਹ ਕਿਹੜਾ ਇਹ ਪੈਂਦਾ ਬਲੋਕ?
ਅਸੀਂ ਵੀ ਡਟੇ ਆਂ, ਅਸੀਂ ਖਾਲੀ ਨਹੀਂ ਹੋਣ ਦੇਣਾ। ਇਹ ਵੇਖੋ ਜੀ, ਸਿਰਫ ਉੱਨੀ ਨੰਬਰ ਕੋਠੀ ਆ, ਸਾਰੀਆਂ ਕੋਠੀਆਂ ਸਿੰਗਲ ਸਿੰਗਲ ਨੇ। ਇਹ ਡਿਪਾਰਟਮੈਂਟ ਜਿਹੜੇ ਆਰਮੀ ਵਾਲੇ ਨੇ, ਉਹਨਾਂ ਨੇ ਆਪਣੇ ਫਾਇਦੇ ਵਾਸਤੇ ਇਹਦੇ 'ਚ ਕਨਫਿਊਜ਼ਨ ਕ੍ਰੀਏਟ ਕੀਤੀ ਹੋਈ ਹੈ ਕਿ ਉੱਨੀ ਏ ਵਾ ਤੇ ਉੱਨੀ ਬੀ ਆ। ਜਿਹੜੇ ਕਿ ਸੁਪਰੀਮ ਕੋਰਟ ਦੇ ਆਰਡਰ ਨੇ, ਉਹਦੇ 'ਚ ਇਹਨਾਂ ਨੇ ਕੁਝ ਏਕੜ ਵਿਖਾਏ, ਉਹ ਖਾਲੀ ਲੈਂਡ ਵਿਖਾਇਆ ਵਾ ਸਿਰਫ, ਨਾ ਕਿ ਲੋਕਾਂ ਦਾ। ਕਿਉਂ ਨਹੀਂ ਦੱਸਣ ਦੇ ਇੱਥੇ ਕਿ ਇੰਨੇ ਵਸਨੀਕ ਰਹਿੰਦੇ ਨੇ?
ਕੋਰਟ ਦੇ ਜਿਹੜੇ ਆਰਡਰ ਨੇ, ਉਹਨਾਂ ਦੇ ਵਿੱਚ ਇਹਨਾਂ ਨੇ ਆ ਜਿਹੜੀ ਜਗ੍ਹਾ ਖਾਲੀ ਕਰਾ ਰਹੇ ਨੇ, ਉਹਦੇ ਹੀ ਆਰਡਰ ਨੇ ਜਾਂ ਹੋਰ ਕਿਸੇ ਆਏ?
ਉਹਨਾਂ ਨੇ ਸਿਰਫ ਉੱਨੀ ਨੰਬਰ ਕੋਠੀ ਦਾ ਦੀਵਾਨ ਚੰਦ ਪਿਸ਼ੋਰੀਆ ਕੋ ਖਾਲੀ ਕਰਾਉਣ ਲਈ ਕਿਹਾ, ਜਿਹੜਾ ਇੱਥੋਂ ਦਾ ਮਾਲਕ ਸੀਗਾ। ਅਸੀਂ ਕਿਸੇ ਦੇ ਕਿਰਾਏਦਾਰ ਨਹੀਂ, ਅਸੀਂ ਇੱਥੇ ਸਰਵੈਂਟ ਕੁਆਟਰਾਂ 'ਚ ਰਹਿੰਦੇ ਆ। ਅਸੀਂ ਇੱਥੋਂ ਸੱਠ ਸੱਠ ਸੱਤਰ ਸੱਤਰ ਸਾਲ ਪੁਰਾਣੇ ਰਹਿੰਦੇ ਨੇ, ਸਾਡੇ ਬਜ਼ੁਰਗ ਇੱਥੋਂ ਦੇ ਨੇ, ਅਗਲੀ ਪੀੜ੍ਹੀ ਚੌਥੀ ਪੀੜ੍ਹੀ ਚੱਲਣ ਦੀ ਹੈ ਭਾਜੀ। ਤੇ ਕੋਈ ਆਰਡਰ ਸਾਨੂੰ ਵਿਖਾ ਦੇਣ ਜਿੱਥੇ ਲੋਕਾਂ ਦਾ ਦੱਸਿਆ ਜਾਵੇ ਕਿ ਲੋਕੀ ਖਾ- ਲੋਕਾਂ ਕੋ ਖਾਲੀ ਕਰਾਓ। ਕਿਸੇ ਆਰਡਰਾਂ 'ਚ ਇੱਥੇ ਪਬਲਿਕ ਦਾ ਜ਼ਿਕਰ ਨਹੀਂਗਾ, ਪਬਲਿਕ ਨੂੰ ਦੱਸਿਆ ਹੀ ਨਹੀਂ ਗਿਆ ਕਿ ਇੱਥੇ ਪਬਲਿਕ ਰਹਿੰਦੀ ਵੀ ਆ।
ਹੁਣ ਖਾਲੀ ਕੀਤੇ ਜਾਣਗੇ ਤੁਹਾਡੇ ਵੱਲੋਂ ਜਾਂ ਨਹੀਂ?
ਵੇਖੋ ਜੀ, ਸਾਡੇ ਵੱਲੋਂ ਕੋਈ ਖਾਲੀ ਨਹੀਂ ਕੀਤਾ ਜਾਵੇਗਾ। ਸਾਡੀਆਂ ਤਾਂ ਇਹੀਓ ਛੱਤਾਂ ਵਾ, ਜੇ ਸਾਨੂੰ ਕੁਝ ਆਪਣੇ ਆਪ ਨੂੰ ਕੁਝ ਕਰਨਾ ਪੈ ਗਿਆ ਤਾਂ ਅਸੀਂ ਉਹ ਵੀ ਕਰਨ ਲਈ ਤਿਆਰ ਆ। ਬਟ ਅਸੀਂ ਪ੍ਰਸ਼ਾਸਨ ਅੱਗੇ ਇਹੀਓ ਹੱਥ ਜੋੜ ਬੇਨਤੀ ਕਰਦੇ ਆ ਕਿ ਇੱਥੋਂ ਦੇ ਲ- ਰਹਿਣ ਦੇ ਵਸਨੀਕਾਂ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਉਹ ਵਿਚਾਰੇ ਗਰੀਬ ਪਰਿਵਾਰ ਨੇ, ਹੱਥ ਹੱਥੀਂ ਕਮਾ ਕੇ ਉਹੀਓ ਖਾਣਾ ਵਾ, ਕਿੱਥੇ ਜਾਣਗੇ ਬਾਅਦ ਚੋਂ?
ਠੀਕ ਹੈ ਜੀ।
ਠੀਕ।